ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਨੇ ਇੱਕ ਸ਼ੋਅ ਦੇ ਦੌਰਾਨ ਸਟੈਪ ਕੀਤੇ ਕੁਝ ਇਦਾਂ ਦੇ ਜਿੱਦਾਂ Illuminati ਦੇ ਜਿਹੜੇ ਸਿੰਬਲ ਹੁੰਦੇ ਨੇ, ਤੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਦਿਲਜੀਤ ਦੋਸਾਂਝ ਜਿਹੜੇ ਨੇ Illuminati ਦੇ ਮੈਂਬਰ ਨੇ। ਤੇ ਕੁਝ ਇਹੋ ਜਿਹੇ ਵੀ ਲੋਕ ਹੈਗੇ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਦਿਲਜੀਤ ਦੋਸਾਂਝ ਜਿਹੜੇ ਹੈਗੇ ਉਹਨਾਂ ਨੇ ਆਪਣੀ ਆਤਮਾ Illuminati ਨੂੰ ਵੇਚ ਦਿੱਤੀ ਹੈਗੀ। ਤੇ ਅੱਜ ਦੀ ਇਸ ਵੀਡੀਓ ਵਿੱਚ ਸਾਰਾ ਤੋਂ ਮੇਨ ਚੀਜ਼ ਜਿਹੜੀ ਸਮਝਣ ਵਾਲੀ ਆ ਉਹ ਇਹ ਹੈਗਾ ਕਿ Illuminati ਹੈ ਕੀ ਅਸਲ ਦੇ ਵਿੱਚ, ਵੀ ਲੋਕ ਉਹਦੇ ਬਾਰੇ ਕੀ ਸੋਚਦੇ ਨੇ ਤੇ ਅਸਲ ਦੇ ਵਿੱਚ Illuminati ਕੀ ਹੈਗੀ। ਲੋਕ ਜਿਹੜੇ ਹੈਗੇ ਉਹ Illuminati ਦੇ ਬਾਰੇ ਇਹ ਸੋਚਦੇ ਨੇ ਵੀ Illuminati ਦੁਨੀਆ ਦੇ ਉੱਪਰ ਜਿੰਨੀਆਂ ਵੀ ਘਟਨਾਵਾਂ ਵੱਡੀਆਂ ਹੁੰਦੀਆਂ ਨੇ ਉਹਨਾਂ ਨੂੰ ਕੰਟਰੋਲ ਕਰਦੀ ਹੈਗੀ। ਤੇ ਉਸ ਤੋਂ ਬਾਅਦ ਮੰਨ ਲਓ ਕਿਸੇ ਦੇਸ਼ ਦੇ ਵਿੱਚ ਕੋਈ ਜੰਗ ਵੀ ਲੱਗ ਗਈ, ਉਹ ਵੀ ਜਿਹੜੀ ਹੈਗੀ Illuminati ਦੀ ਵਜ੍ਹਾ ਨਾਲ ਲੱਗਦੀ ਹੈਗੀ। ਤੇ ਬਹੁਤ ਵੱਡੇ ਵੱਡੇ ਸੈਲੀਬ੍ਰਿਟੀਜ਼ ਜਿਹੜੇ ਨੇ ਉਹ ਵੀ Illuminati ਦੇ ਮੈਂਬਰ ਨੇਗੇ। ਇਹ ਸਭ ਜਿਹੜੀਆਂ ਥਿਊਰੀਆਂ ਲੋਕਾਂ ਦੀਆਂ ਬਣਾਈਆਂ ਹੋਈਆਂ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਹੁਣ ਅਸੀਂ ਦੇਖਦੇ ਹਾਂ ਵੀ Illuminati ਅਸਲ ਦੇ ਵਿੱਚ ਹੈ ਕੀ। Illuminati ਅਸਲ ਦੇ ਵਿੱਚ ਇੱਕ ਸੀਕ੍ਰੇਟ ਸੁਸਾਇਟੀ ਹੈ ਜਿਸ ਨੂੰ ਇੱਕ ਮਈ ਸਤਾਰਾਂ ਸੌ ਛਿਹੱਤਰ ਦੇ ਵਿੱਚ ਐਡਮ ਵਾਈਸਹਾਫਟ ਦੇ ਦੁਆਰਾ ਬਣਾਇਆ ਗਿਆ ਸੀ। ਐਡਮ ਵਾਈਸਹਾਫਟ ਅਸਲ ਦੇ ਵਿੱਚ ਇੱਕ ਪ੍ਰੋਫੈਸਰ ਸੀਗੇ ਤੇ ਉਹ ਕਿਸੇ ਹੋਰ ਸੀਕ੍ਰੇਟ ਸੁਸਾਇਟੀ ਦੇ ਮੈਂਬਰ ਸੀਗੇ, ਪਰ ਉਹਨਾਂ ਦੀ ਆਵਾਜ਼ ਨੂੰ ਉੱਥੇ ਜਿਹੜਾ ਦਬਾਇਆ ਜਾਂਦਾ ਸੀ ਉਸ ਗਰੁੱਪ ਦੇ ਵਿੱਚ। ਤੇ ਉਹਨਾਂ ਨੇ ਸੋਚਿਆ ਵੀ ਮੈਂ ਕਿਉਂ ਨਾ ਇੱਕ ਆਪਣੀ ਜਿਹੜੀ ਹੈਗੀ ਅਲੱਗ ਸੀਕ੍ਰੇਟ ਸੁਸਾਇਟੀ ਬਣਾਵਾਂ। ਤੇ ਉਹਨਾਂ ਨੇ ਪੰਜ ਜਾਣਿਆਂ ਦੇ ਨਾਲ ਰਲ ਕੇ ਇੱਕ ਜਿਹੜੀ ਹੈਗੀ ਸੀਕ੍ਰੇਟ ਸੁਸਾਇਟੀ ਬਣਾਈ ਤੇ ਕਸਮ ਖਾਧੀ ਵੀ ਇਸ ਸੀਕ੍ਰੇਟ ਸੁਸਾਇਟੀ ਦੇ ਬਾਰੇ ਜਿਹੜਾ ਬਾਹਰ ਕਿਸੇ ਨੂੰ ਪਤਾ ਨਹੀਂ ਲੱਗੂਗਾ। ਕੁਝ ਜਿੱਦਾਂ ਇਹਨਾਂ ਨੇ ਆਪਣੇ ਕਾਨੂੰਨ ਬਣਾਏ ਸੀਗੇ, ਉਹਨਾਂ ਦੇ ਵਿੱਚ ਇੱਕ ਕਾਨੂੰਨ ਇਹ ਸੀਗਾ ਵੀ ਇਸ ਸੀਕ੍ਰੇਟ ਸੁਸਾਇਟੀ ਦਾ ਜਿਹੜਾ ਮੈਂਬਰ ਹੈਗਾ ਉਹਦੀ ਉਮਰ ਤੀਹ ਸਾਲ ਤੋਂ ਵੱਧ ਉਹ ਨਹੀਂ ਹੋਊਗੀ। ਮਤਲਬ ਵੀ ਤੀਹ ਸਾਲ ਤੋਂ ਵੱਧ ਉਮਰ ਵਾਲਾ ਬੰਦਾ ਜਿਹੜਾ ਉਹ ਇਸ ਸੀਕ੍ਰੇਟ ਸੁਸਾਇਟੀ ਦਾ ਮੈਂਬਰ ਨਹੀਂ ਬਣ ਸਕਦਾ। ਇਹ ਐਡਮ ਵਾਈਸਹਾਫਟ ਤੇ ਉਹਨਾਂ ਦੇ ਜਿਹੜੇ ਨਾਲ ਦੇ ਬੰਦੇ ਸੀਗੇ ਉਹਨਾਂ ਨੇ ਜਿਹੜਾ ਇਹਦਾ ਇੱਕ ਕਾਨੂੰਨ ਬਣਾਇਆ ਸੀ ਇਸ ਸੀਕ੍ਰੇਟ ਸੁਸਾਇਟੀ ਦਾ। ਤੇ ਇਹ ਬਵੇਰੀਆ ਸ਼ਹਿਰ ਜਰਮਨ ਦੇ ਵਿੱਚ ਜਿਹੜਾ ਹੈਗਾ ਉੱਥੇ ਜਿਹੜਾ ਇਹਨੂੰ ਬਣਾਈ ਗਈ ਸੀ ਇਹ ਸੀਕ੍ਰੇਟ ਸੁਸਾਇਟੀ। ਉਹ ਗਰੁੱਪ ਜਿਹੜਾ ਦਿਨ ਬਰ ਦਿਨ ਗਰੋ ਹੁੰਦਾ ਗਿਆ ਤੇ ਇਹਦੇ ਵਿੱਚ ਜਿਹੜੇ ਹੈਗੇ ਪ੍ਰੋਫੈਸਰ ਵੀ ਆਉਂਦੇ ਗਏ, ਕਈ ਰਾਜਨੀਤਿਕ ਲੋਕ ਵੀ ਜਿਹੜੇ ਇਸ ਗਰੁੱਪ ਦੇ ਵਿੱਚ ਸ਼ਾਮਲ ਹੋਏ ਉਸ ਟਾਈਮ ਤੇ। ਤੇ ਇਸ ਡਰ ਤੋਂ ਜਿਹੜਾ ਸੀਗਾ ਇਸ ਗਰੁੱਪ ਨੂੰ ਸਤਾਰਾਂ ਸੌ ਪਚਾਸੀ ਦੇ ਵਿੱਚ ਮੌਜੂਦਾ ਜਿਹੜੀ ਸਰਕਾਰ ਸੀ ਬਵੇਰੀਆ ਦੀ, ਉਹਦੇ ਵੱਲੋਂ ਇਸ ਗਰੁੱਪ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ। ਤੇ ਬੰਦ ਕਰਨ ਦੇ ਪਿੱਛੇ ਮੇਨ ਕਾਰਨ ਇਹ ਸੀਗਾ ਵੀ ਉਹਨਾਂ ਨੂੰ ਡਰ ਸੀਗਾ ਕਿ ਇਹ ਗਰੁੱਪ ਜਿਹੜਾ ਜਿੰਨੀ ਛੇਤੀ ਗਰੋ ਹੋ ਰਿਹਾ ਹੈ ਇਹ ਫਿਊਚਰ ਦੇ ਵਿੱਚ ਜਾ ਕੇ ਇਹਨਾਂ ਵਾਸਤੇ ਖਤਰਾ ਸਾਬਤ ਹੋ ਸਕਦਾ, ਕਿਉਂਕਿ ਉਹਨਾਂ ਦਾ ਵੀ ਇਹ ਸੁਣਨ ਦੇ ਵਿੱਚ ਇਹ ਆਉਂਦਾ ਹੈਗਾ ਕਿ Illuminati ਦਾ ਵੀ ਇਹੀ ਹੈਗਾ ਵੀ ਅਸੀਂ ਫਿਊਚਰ ਦੇ ਵਿੱਚ ਜਾ ਕੇ ਜਿਹੜੀ ਆਪਣੀ ਸਰਕਾਰ ਬਣਾਵਾਂਗੇ। ਇਹ ਵੀ ਤੁਹਾਨੂੰ ਜਿਹੜਾ ਹਿਸਟਰੀ ਦੇ ਵਿੱਚ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇਗੀਆਂ ਵੀ ਤੁਸੀਂ ਦੇਖ ਸਕਦੇ ਕਿਤੇ ਵੀ ਇਹ ਹੈਗਾ ਸੀਗਾ ਇਸ ਗਰੁੱਪ ਦਾ। ਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਤਾਂ ਕਰਕੇ ਇਹਨਾਂ ਬੰਦ ਕਰ ਦਿੱਤਾ ਗਿਆ ਕਿਉਂਕਿ ਇਹ ਇੱਕ ਖਤਰਾ ਸਾਬਤ ਹੋ ਰਿਹਾ ਸੀਗਾ ਫਿਊਚਰ ਦੇ ਵਿੱਚ ਬਵੇਰੀਆ ਦੀ ਸਰਕਾਰ ਦੇ ਵਾਸਤੇ ਵੀ। ਪਰ ਅੱਜ ਕੱਲ੍ਹ ਲੋਕ ਕੁਝ ਇਹ ਕਹਿ ਰਹੇ ਨੇ ਵੀ ਦਿਲਜੀਤ ਦੋਸਾਂਝ ਨੇ ਜਿੱਦਾਂ ਸਟੈਪ ਕੀਤੇ ਸੀਗੇ ਵੀ ਇਹ Illuminati ਦੇ ਮੈਂਬਰ ਨੇ, ਤੇ ਉਹਦੇ ਜਵਾਬ ਦੇ ਵਿੱਚ ਦਿਲਜੀਤ ਦੋਸਾਂਝ ਨੇ ਇਹ ਕਿਹਾ ਵੀ ਮੈਂ Illuminati ਦਾ ਨਹੀਂ ਕੀਤਾ, ਇਹ ਜਿਹੜਾ ਸਟੈਪ ਹੈਗਾ this is crown ਚੱਕਰਾ, ਵੀ ਇਹ ਇੱਕ ਕਰਾਊਨ ਚੱਕਰਾ ਹੈਗਾ ਵੀ ਜਿਨ੍ਹਾਂ ਲੋਕਾਂ ਨੂੰ ਪਤਾ ਹੈਗਾ ਵੀ ਕਰਾਊਨ ਚੱਕਰਾ ਕੀ ਹੁੰਦਾ ਹੈਗਾ ਉਹ ਇਸ ਚੀਜ਼ ਨੂੰ ਸਮਝ ਜਾਣਗੇ ਕਿ ਇਹ ਕਰਾਊਨ ਚੱਕਰਾ ਸੀਗਾ, ਇਹ Illuminati ਦਾ ਸਟੈਪ ਨਹੀਂ ਸੀ ਹੈਗਾ, ਨਾ ਹੀ ਇਹ Illuminati ਦਾ ਕੋਈ ਸਿੰਬਲ ਸੀਗਾ। Illuminati ਨੂੰ ਅਸੀਂ ਇਸ ਵੀਡੀਓ ਦੇ ਵਿੱਚ ਸਮਝਿਆ ਥੋੜਾ ਬਹੁਤ ਵੀ Illuminati ਕੀ ਸੀਗਾ, ਕੀ ਇੱਕ ਸੀਕ੍ਰੇਟ ਗਰੁੱਪ ਸੀਗਾ, ਕਿਉਂਕਿ ਉਸ ਟਾਈਮ ਤੇ Illuminati ਇਕੱਲਾ ਹੀ ਇੱਕ ਸੀਕ੍ਰੇਟ ਗਰੁੱਪ ਨਹੀਂ ਸੀ ਹੁੰਦਾ, ਹੋਰ ਵੀ ਜਿਹੜੇ ਹੈਗੇ ਬੜੇ ਸੀਕ੍ਰੇਟ ਗਰੁੱਪ ਹੈਗੇ ਸੀ ਜਿਨ੍ਹਾਂ ਨੇ ਕਾਫੀ ਕ੍ਰਾਂਤੀ ਲੈ ਕੇ ਆਂਦੀ ਸੀਗੀ ਉਸ ਟਾਈਮ ਦੇ ਵਿੱਚ, ਕਿਉਂਕਿ ਨਾਰਮਲ ਹੁੰਦਾ ਸੀਗਾ ਸੀਕ੍ਰੇਟ ਜਿਹੜੀਆਂ ਸੁਸਾਇਟੀਆਂ, ਸੀਕ੍ਰੇਟ ਗਰੁੱਪਸ ਹੋਣਾ ਉਹਨਾਂ ਟਾਈਮਾਂ ਦੇ ਵਿੱਚ। ਤੇ ਇਹ ਦਿਲਜੀਤ ਦੋਸਾਂਝ ਜਿਹੜੇ ਹੈਗੇ, ਇਹਨਾਂ ਨੇ ਆਪਣੀ ਕਲੈਰੀਫਿਕੇਸ਼ਨ ਜਿਹੜੀ ਹੈਗੀ ਇੱਕ ਵੀਡੀਓ ਦੇ ਥਰੂ ਦਿੱਤੀ ਸੀ। ਇੱਕ ਹੋਰ ਸ਼ੋਅ ਕਰਦੇ ਆ, ਪਰਫਾਰਮੈਂਸ ਕਰਦੇ ਦੌਰਾਨ ਇਹਨਾਂ ਨੇ ਜਿਹੜਾ ਥੋੜਾ ਦੱਸਿਆ ਸੀਗਾ ਵੀ ਲੋਕੀ ਇਹ ਕਹੀ ਜਾਂਦੇ ਆ ਵੀ ਮੈਂ Illuminati ਦਾ ਸਟੈਪ ਕੀਤਾ, Illuminati ਦਾ ਸਿੰਬਲ ਜਿਹੜਾ ਸ਼ੋਅ ਕੀਤਾ ਸਟੇਜ ਤੇ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ Illuminati ਦਾ ਨਹੀਂ ਕੀਤਾ, ਮੈਂ ਕਰਾਊਨ ਚੱਕਰਾ ਜਿਹੜਾ ਉਹਦਾ ਸਾਈਨ ਬਣਾਇਆ ਸੀਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਸਹੀ ਲੱਗੀ ਹੈਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਬੈਲ ਆਈਕਨ ਨੂੰ ਕਲਿੱਕ ਕਰਿਓ ਜੀ। ਤੇ ਸਾਰੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।